ਪ੍ਰਸ਼ਾਸਨ ਕੱਲ੍ਹ ਆਇਆ, ਸਾਡੇ ਨਾਲ ਇੰਨਾ ਧੱਕਾ ਕੀਤਾ ਉਹਨੇ, ਸਾਡੀ ਜਨਾਨੀਆਂ ਨਾਲ, ਸਾਡੇ ਨਾਲ, ਮੇਰੇ ਪੈਰ ਤੇ ਨਾਲ ਟਰੈਕਟਰ ਚੜ੍ਹਾ ਪਿਆ। ਇਹ ਸਰਕਾਰ ਹਲਕੀ ਹਲਕੇ ਕੁੱਤੇ ਵਾਂਗੂ ਮੂੰਹ ਲਾਗੀ ਪਾਣ ਹਰੇਕ ਨੂੰ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਧੱਕਾ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ।
683 ਦੇ ਉੱਪਰ ਪੂਰਾ ਪਿੰਡ ਤਿਆਰ ਬੈਠਾ। ਉਹ ਕਹਿੰਦੇ 683 ਦੀ ਬਜਾਏ ਅਸੀਂ ਤਾਂ 685 ਦਾ ਕਬਜ਼ਾ ਦਿੰਨੇ ਆ ਇਹਨਾਂ ਨੂੰ। ਆਉਣਾ 9 ਵਜੇ ਸੀ, ਆਏ ਇਹ 12 1 ਵਜੇ, ਪੂਰਾ ਲੈ ਕੇ ਲੌਰ ਲਸ਼ਕਰ ਪੂਰਾ ਲੈ ਕੇ। ਡਰੋਨ ਉੱਪਰੋਂ ਚਲਾ ਦਿੱਤੇ, ਜਿਵੇਂ ਕਿਤੇ ਉਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਬਾਰਡਰ ਤੇ ਚੱਲ ਰਹੀ ਆ।
ਤੇ ਜੇ ਹੁਣ ਦੁਬਾਰਾ ਅੱਜ ਦਫ਼ਤਰ ਆ ਕੇ, ਹੁਣ ਇਹ ਤਾਂ ਪੂਰਾ ਦਫ਼ਤਰ ਹੀ DC Office ਦੇ ਸਾਰੇ ਕਾਗਜ਼ ਹੁਣ ਤੇ ਫਿਰ ਕੋਈ ਕਾਗਜ਼ ਇਹਨਾਂ ਕੋਲ ਹੈ ਨਹੀਂ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕਰਾਂਗੇ, ਲੜਾਈ ਲੜਾਂਗੇ।
ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ, ਪਹਿਲਾਂ ਵੈਰੀਫਾਈ ਕਰੋ, ਦਰਿਆਫਤ ਕਰਾਓ, ਫਰਦ ਦਿਓ, ਉਹਨਾਂ ਨੂੰ ਇਨਫੋਰਮ ਕਰੋ। ਉਹਨਾਂ ਨੇ ਵਕੀਲ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ।
ਕਹਿੰਦੇ ਵੀ ਸਾਨੂੰ ਕੋਈ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਦਬਾਅ ਹੈ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਦਬਾਅ ਦੇ ਨਾਲ ਇਹ ਗਰੀਬ ਲੋਕ ਮਾਰਨੇ ਆ ਤੁਸੀਂ?
ਇਹ ਜਿਸ ਤਰ੍ਹਾਂ ਕਿ ਪਹਿਲਾਂ ਗਿੱਲ ਸਾਹਿਬ ਨੇ ਉਹਨਾਂ ਨੂੰ ਵੀ ਸਾਰਾ ਪੂਰਾ ਵੇਰਵਾ ਦੇ ਦਿੱਤਾ ਆ, 2200 ਦੇ ਕਰੀਬ ਜਿਹੜੀ ਹੈਗੀ ਆ ਉਹ ਕੀ ਹੁੰਦੇ ਨੇ ਕਨਾਲ, ਉਹ ਜਗ੍ਹਾ ਹੈਗੀ ਆ ਉਹਨਾਂ ਦੀ, ਉਸ ਦੇ ਉੱਪਰ ਕੱਲ੍ਹ ਕਬਜ਼ਾ ਕਰਨ ਆ ਗਏ। ਪਰਸੋਂ ਸਾਡੇ ਕੋਲ ਇੱਕ ਫੋਨ ਆਂਦਾ ਆ, ਗੱਲ ਹੁੰਦੀ ਆ ਕਿ ਜੀ ਕਬਜ਼ਾ ਕਰਨ ਆ ਰਹੇ ਨੇ। ਪਰ ਜਦੋਂ ਗੱਲ ਕੀਤੀ ਇੱਥੇ ਮੇਰੀ ਖੁਦ ਕੌਣ ਗਿੱਲ ਹੈ BDO, ਉਹਦੇ ਨਾਲ ਮੇਰੀ ਕੁੱਲ ਗੱਲ ਹੋਈ ਆ, ਉਹਨੇ ਕਿਹਾ ਜੀ ਅਸੀਂ 683 ਦੇ ਉੱਪਰ ਕਬਜ਼ਾ ਲੈਣ ਆ ਰਹੇ ਹਾਂ। 683 ਦੇ ਉੱਪਰ ਪੂਰਾ ਪਿੰਡ ਤਿਆਰ ਬੈਠਾ। ਉਹ ਕਹਿੰਦੇ 683 ਦੀ ਬਜਾਏ ਅਸੀਂ ਤਾਂ 685 ਦਾ ਕਬਜ਼ਾ ਦਿੰਨੇ ਆ ਇਹਨਾਂ ਨੂੰ। ਪਰ ਉੱਥੇ ਜਦੋਂ ਕੱਲ੍ਹ ਇਹ ਆ ਗਏ, ਆਉਣਾ 9 ਵਜੇ ਸੀ, ਆਏ ਇਹ 12 1 ਵਜੇ, ਪੂਰਾ ਲੈ ਕੇ ਲੌਰ ਲਸ਼ਕਰ ਪੂਰਾ ਲੈ ਕੇ। ਜਿਸ ਟਾਈਮ ਪਹੁੰਚਦੇ ਪਏ ਨੇ ਤਾਂ ਕਹਿੰਦੇ ਜੀ ਉਹ 685 ਦਾ ਹੈਗੀ ਹੈਗੀ, ਉਹ ਤਾਂ ਬਾਅਦ ਚ ਕਰਾਂਗੇ, ਪਹਿਲਾਂ ਕਿੰਨੀ ਬਚ ਗਈ ਪਿੱਛੇ 2000 ਚੋਂ? 15, 14, 1500 ਬਚ ਗਈ, ਇਹਨੂੰ ਲੈਣਾ। ਡਰੋਨ ਉੱਪਰੋਂ ਚਲਾ ਦਿੱਤੇ, ਜਿਵੇਂ ਕਿਤੇ ਉਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਬਾਰਡਰ ਤੇ ਚੱਲ ਰਹੀ ਆ। ਡਰੋਨ ਇੱਦਾਂ ਚਲਾ ਦਿੱਤੇ ਨੇ ਕਿ ਜਿਵੇਂ ਇਹ ਦੁਸ਼ਮਣ ਬੈਠੇ ਨੇ ਤੇ ਉਹ ਆ ਗਏ ਨੇ। ਤੇ ਉਹਨਾਂ ਨੇ ਫਿਰ ਕੀ ਕੀਤਾ, ਉਸ ਦੇ ਉੱਪਰ ਡਰੋਨ ਚਲਾ ਕੇ ਕਿ ਇਹ ਜ਼ਮੀਨ ਤੇ ਕਬਜ਼ਾ ਕਰਨਾ। ਅਸੀਂ ਕਿਹਾ ਵੀ ਉਹ ਜ਼ਮੀਨ ਤੇ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ, ਕਿਉਂਕਿ ਉਹ ਜ਼ਮੀਨ ਜਿਹੜੀ ਆ ਉਹਦੇ ਉਹ ਹੱਕਦਾਰ ਨੇ, ਉਹ ਉਹਦੇ ਖੇਵਟਕਾਰ ਸੀਗੇ, 1984 ਤੋਂ ਚੱਲੀ ਆ ਰਹੀ ਹੈ ਉਸ ਤੋਂ ਨੰਬਰਾਂ ਵਾਲੀ 1942 ਤੋਂ। ਤੋਂ ਕਰਕੇ ਤੇ ਹੁਣ ਇਹਨਾਂ ਦੀ ਪੂਰੀ ਮਿਲੀ ਭਗਤ, ਇਹਨਾਂ ਕੋਲ ਕਾਗਜ਼ ਮੰਗ ਰਹੇ ਹੈ ਕਿ ਕਿਸ ਕਾਗਜ਼ ਤੇ ਆ, ਇਹਨਾਂ ਕੋਲ ਕਾਗਜ਼ ਹੈ ਨਹੀਂ।
ਦੇਖੋ, ਗੱਲ ਇਹ ਹੈ ਕਿ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਅਸੀਂ ਲੋਕ ਹਿਤੈਸ਼ੀ ਹਾਂ, ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਵਪਾਰੀ ਹਿਤੈਸ਼ੀ ਹਾਂ, ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਹਾਂ, ਪਰ ਇਹ ਸਭ ਚੀਜ਼ਾਂ ਕਾਗਜ਼ਾਂ ਤੇ ਨੇ, ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਐਡਵਰਟਾਈਜ਼ਮੈਂਟ ਤੇ ਨੇ, ਜ਼ਮੀਨੀ ਧਰਾਤਲ ਦੇ ਉੱਪਰ ਕੋਈ ਚੀਜ਼ ਠੀਕ ਨਹੀਂ ਹੈ। ਇਹ ਝੰਜੇੜੀ ਪਿੰਡ ਦਾ ਤੁਸੀਂ ਬਹੁਤ ਵੱਡਾ ਉਦਾਹਰਨ ਲੈ ਲਓ। ਇੱਥੇ ਕੋਰਟ ਦਾ ਆਰਡਰ ਹੈਗਾ, ਕੋਰਟ ਦੇ ਆਰਡਰ ਦੇ ਹਿਸਾਬ ਨਾਲ ਲਗਭਗ 2200 ਕਨਾਲ ਜ਼ਮੀਨ ਹੈ, ਜਿਸ ਤੋਂ 600 ਕਨਾਲ ਉਹਨਾਂ ਨੇ ਸ਼ਾਮਲਾਟ ਡਿਕਲੇਅਰ ਵੀ ਕੀਤੀ ਹੈ। ਉਹ ਜ਼ਮੀਨ ਜਿਹੜੀ ਹੈਗੀ ਹੈ, ਪੰਜਾਬ ਸਰਕਾਰ ਆਵੇ, 600 ਕਨਾਲਾਂ ਦਾ ਕਬਜ਼ਾ ਲੈਣਾ ਲੈ ਲਵੇ, ਕੋਈ ਗੱਲ ਨਹੀਂ, ਪਿੰਡ ਵਾਲੇ ਮਨਾ ਵੀ ਨਹੀਂ ਕਰਦੇ, ਪਰ ਬਾਕੀ 1500 ਤੇ ਕਬਜ਼ਾ ਕਿਉਂ ਕਰ ਰਹੇ ਨੇ? ਹੁਣ ਜਦ ਇਹਨਾਂ ਤੋਂ ਕਾਗਜ਼ ਮੰਗਦੇ ਨੇ, ਕਾਗਜ਼ ਇਹਨਾਂ ਕੋਲ ਹੈ ਨਹੀਂ ਹੈ, ਠੀਕ ਹੈ। ਤੇ ਜੇ ਹੁਣ ਦੁਬਾਰਾ ਅੱਜ ਦਫ਼ਤਰ ਆ ਕੇ, ਹੁਣ ਇਹ ਤਾਂ ਪੂਰਾ ਦਫ਼ਤਰ ਹੀ DC Office ਦੇ ਸਾਰੇ ਕਾਗਜ਼ ਹੁਣ ਤੇ ਫਿਰ ਕੋਈ ਕਾਗਜ਼ ਇਹਨਾਂ ਕੋਲ ਹੈ ਨਹੀਂ ਹੈ। ਕਿਤੇ ਨਾ ਕਿਤੇ ਸਿਆਸੀ ਧਿਰ, ਆਮ ਆਦਮੀ ਪਾਰਟੀ ਦੇ ਕੋਈ ਮੰਤਰੀ, ਕੋਈ ਐਮਐਲਏ ਦੇ ਇਸ਼ਾਰੇ ਤੇ ਇਹ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। ਸਾਰੀ ਸਿਆਸੀ ਪਾਰਟੀਆਂ ਦੇ ਲੋਕ ਇਕੱਠੇ ਹੋਏ ਹੈ, ਸਾਰੇ ਆਮ ਆਦਮੀ ਪਾਰਟੀ ਛੱਡ ਕੇ ਸਾਰੀ ਸਿਆਸੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਸਾਰੇ ਇਕੱਠੇ ਹੋਏ, ਸਾਂਝੇ ਤੌਰ ਇਕੱਠੇ ਹੋਏ ਹੈ ਔਰ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕਰਾਂਗੇ, ਲੜਾਈ ਲੜਾਂਗੇ, ਜ਼ਰੂਰਤ ਪਈ ਤਾਂ ਫਿਰ ਕੋਰਟ 'ਚ ਵੀ ਲੈ ਕੇ ਜਾਵਾਂਗੇ। ਝੰਜੇੜੀ ਪਿੰਡ ਦੀ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ, ਉਹਨਾਂ ਜ਼ਮੀਨਾਂ ਮਾਲਕਾਂ ਦੇ ਨਾਲ ਅਸੀਂ ਸਾਰੇ ਪਾਰਟੀ ਦੇ ਲੋਕ ਕੰਧਾ ਨਾਲ ਕੰਧਾ ਮਿਲਾ ਕੇ ਸੰਘਰਸ਼ ਕਰਾਂਗੇ।
ਜਿਹੜੀ ਕਿ ਕੱਲ੍ਹ ਝੰਜੇੜੀ ਵਿਖੇ ਸਾਡੇ ਕਿਸਾਨ ਭਰਾਵਾਂ ਨਾਲ ਸ਼ਰੇਆਮ ਪ੍ਰਸ਼ਾਸਨ ਵੱਲੋਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰੂੰਗੇ। ਅਸੀਂ ਸਾਰੀਆਂ ਪਾਰਟੀਆਂ ਇਕੱਠੀਆਂ ਹੈਗੀਆਂ। ਦੇਖੋ, ਨਾ ਕੋਈ ਪ੍ਰੂਫ, ਨਾ ਕੋਈ ਸਬੂਤ ਉਹਨਾਂ ਕੋਲ, ਸ਼ਰੇਆਮ ਇੱਕ ਕਬਜ਼ੇ ਦੀ ਤਾਕ ਵਿੱਚ ਇੰਨੀ ਪੁਲਿਸ ਫੋਰਸ ਲੈ ਕੇ ਜਦੋਂ ਪਹੁੰਚੇ ਹੈ, ਪ੍ਰਸ਼ਾਸਨ ਇਹ ਨਾ ਸਮਝੇ ਕਿ ਅਸੀਂ ਇੱਕ ਕਿਸਾਨ ਤੇ ਹੀ ਇਕੱਲੇ ਦੀ ਉਹਦੀ ਜ਼ਮੀਨ ਤੇ ਕਬਜ਼ਾ ਕਰਨ। ਉਹ ਸਾਡੇ ਸਾਰਿਆਂ ਦਾ ਭਰਾ ਹੈ, ਕਿਸੇ ਦਾ ਭਰਾ ਹੈ, ਕਿਸੇ ਦਾ ਵੀਰ ਹੈ। ਮਤਲਬ ਇਹ ਨਹੀਂ ਹੈ, ਪ੍ਰਸ਼ਾਸਨ ਨੂੰ ਇਹ ਚਾਹੀਦਾ ਪਹਿਲਾਂ ਵੈਰੀਫਾਈ ਕਰੋ, ਦਰਿਆਫਤ ਕਰਾਓ, ਫਰਦ ਦਿਓ, ਉਹਨਾਂ ਨੂੰ ਇਨਫੋਰਮ ਕਰੋ, ਉਹਨਾਂ ਨੂੰ ਦੱਸੋ ਜਾ ਕੇ ਕਿ ਕੱਲ੍ਹ ਅਸੀਂ ਆ ਰਹੇ ਹਾਂ ਭਾਈ, ਆਪਣਾ ਤੁਸੀਂ ਰਿਕਾਰਡ, ਕੋਈ ਇਨਫੋਰਮ ਨਹੀਂ ਕੀਤਾ, ਤੁਸੀਂ ਰਿਕਾਰਡ ਕਢਾ ਕੇ ਰੱਖੋ, ਅਸੀਂ ਆਉਣਾ ਹੈਗਾ। ਅਸੀਂ ਅਗਲਾ ਵੀ ਰੈਡੀ ਹੋਵੇ, ਕਿਸਾਨ ਵੀ ਰੈਡੀ ਹੋਵੇ ਕਿ ਕੱਲ੍ਹ ਪ੍ਰਸ਼ਾਸਨ ਨੇ ਆਉਣਾ, ਅਸੀਂ ਵੀ ਜਵਾਬ ਦੇਣ ਲਈ ਤਿਆਰ। ਇੱਕਦਮ ਉਹਨਾਂ ਨੇ ਬਹੁਤ ਜ਼ਬਰਦਸਤੀ ਕੀਤੀ। ਮੈਂ ਧੰਨਵਾਦ ਕਰਦੀ ਹਾਂ ਆਪਣੇ ਵਕੀਲ ਭਰਾ ਦਾ ਕਿ ਉਹਨਾਂ ਨੇ ਇੰਨਾ ਵਕੀਲ ਸਾਹਿਬ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਹ ਤਾਂ ਸਾਡਾ ਵਕੀਲ ਹੀ ਦਲੇਰ ਸੀਗਾ, ਰਾਠੌਰ ਬੰਦਾ। ਵਕੀਲ ਦੀ ਮੈਂ ਦਾਦ ਦਿੰਦੀ ਹਾਂ ਕਿ ਇੰਨਾ ਅੱਛੇ ਉਹਨੇ ਸਵਾਲਾਂ ਦੇ ਜਵਾਬ ਦਿੱਤੇ, ਚਾਹੇ ਕੋਈ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਸੀਗਾ। ਉਹਨਾਂ ਨੇ ਵਕੀਲ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਵਕੀਲ ਨੇ ਇੱਕ ਇੱਕ ਆਪਣੀ ਗੱਲ ਉਹਨਾਂ ਤੋਂ ਜਵਾਬ ਮੰਗਿਆ, ਪਰ ਉਹ ਜਵਾਬ ਨਹੀਂ ਦੇ ਸਕੇ। ਉਹਨਾਂ ਨੂੰ ਪੁੱਠੇ ਪੈਰੀਂ ਮੁੜਨਾ ਪਿਆ। ਉਹਨਾਂ ਨੇ ਧੱਕਾ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਹੈ ਤੇ ਅੱਜ ਇੱਥੇ ਡੀਸੀ ਸਾਹਿਬ ਨੇ ਇਸ ਪ੍ਰਸ਼ਾਸਨ ਤੋਂ ਅਸੀਂ ਇੱਥੇ ਬਹੁਤ ਸੈਟੀਸਫਾਈ ਹੈ, ਬਹੁਤ ਵਧੀਆ ਗੱਲ ਸੁਣੀ ਗਈ ਹੈ।
ਦੇਖੋ, ਸਰਕਾਰ ਪੂਰੇ ਪੰਜਾਬ 'ਚ ਧੱਕੇਸ਼ਾਹੀ ਕਰ ਰਹੀ ਹੈ। ਪਹਿਲਾਂ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਤੇ ਜਾਂ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕਰਦੇ, ਕੋਰਟ ਦੇ ਵਿੱਚ ਜਾਣ ਨਾਲ ਉਹਨਾਂ ਦੇ ਕਈ ਪਿੰਡਾਂ ਦੇ ਜਿਹੜੇ ਕਬਜ਼ੇ ਇਸ ਤਰ੍ਹਾਂ ਦੇ ਛੁੱਟੇ। ਲੇਕਿਨ ਜਦੋਂ ਕੱਲ੍ਹ ਪੂਰੀ ਭਾਰੀ ਫੋਰਸ ਝੰਜੇੜੀ ਪਿੰਡ ਦੇ ਵਿੱਚ ਪਹੁੰਚੀ, ਉੱਥੇ ਪਿੰਡ ਦੇ ਵਾਸੀਆਂ ਨੇ ਪੁੱਛਿਆ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਆਰਡਰ ਦਿਖਾਓ ਜਿਹਦੇ ਨਾਲ ਤੁਸੀਂ ਇਸ ਜਗ੍ਹਾ ਨੂੰ ਕਬਜ਼ਾ ਲੈ ਸਕਦੇ ਹੋ। ਲੇਕਿਨ ਉਸ ਟਾਈਮ ਪ੍ਰਸ਼ਾਸਨ ਕੋਲ ਕੋਈ ਵੀ ਇਸ ਤਰ੍ਹਾਂ ਦਾ ਪ੍ਰੂਫ ਨਹੀਂ ਸੀਗਾ ਔਰ ਪਿੰਡ ਦੇ ਵਾਸੀਆਂ ਕੋਲ ਪੁਰਾਣੇ ਜਿਹੜੇ ਆਰਡਰ ਹੈਗੇ ਆ, ਉਹ ਤਮਾਮ ਕਾਪੀਆਂ ਇਹਨਾਂ ਕੋਲ ਪਈਆਂ। ਜਿਹੜੀ ਜ਼ਮੀਨ ਉਹ ਪਿੰਡ ਦੀ ਹੈ, ਸ਼ਾਮਲਾਟ ਜ਼ਮੀਨ ਹੈ। ਸੋ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਪ੍ਰਸ਼ਾਸਨ ਨੇ ਅੱਜ 11 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ ਕਿ ਤੁਸੀਂ ਸੀਨੀਅਰ ਅਫਸਰਾਂ ਨੂੰ, ਡੀਸੀ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੂੰ ਮਿਲੋ, ਅਗਲਾ ਜੋ ਵੀ ਇਹਨਾਂ ਦਾ ਹੁਕਮ ਹੋਊਗਾ ਉਹ ਅਸੀਂ ਮੰਨਾਂਗੇ। ਅੱਜ ਜੋ ਪਤਾ ਲੱਗਿਆ ਪਿੰਡ ਵਾਸੀਆਂ ਤੋਂ ਕਿ ਇਹਨਾਂ ਨੇ ਇੱਕ ਹਫ਼ਤੇ ਦੀ ਜਿਹੜਾ ਟਾਈਮ ਦਿੱਤਾ, ਪਰ ਡਾਕੂਮੈਂਟ ਮੰਗਣ ਤੇ ਬਾਅਦ ਵੀ ਇਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦਾ ਪੁਖਤਾ ਡਾਕੂਮੈਂਟ ਨਹੀਂ ਮਿਲਿਆ
ਮੀਟਿੰਗ ਦੌਰਾਨ ਕੋਈ ਡਾਕੂਮੈਂਟ ਨਹੀਂ ਦਿਖਾ।
ਜਿਹਦੇ ਨਾਲ ਕੋਈ ਵੀ ਉਸ ਜ਼ਮੀਨ ਤੇ ਸਰਕਾਰ ਕਬਜ਼ਾ ਕਰ ਸਕਦੀ ਹੈ। ਪੁੱਛਣ ਤੋਂ ਬਾਅਦ ਅੰਦਰੂਨੀ ਜੋ ਇਹਨਾਂ ਦੀ ਖਿਚੜੀ ਪੱਕ ਰਹੀ ਸੀਗੀ, ਕਹਿੰਦੇ ਵੀ ਸਾਨੂੰ ਕੋਈ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਦਬਾਅ ਹੈ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਦਬਾਅ ਦੇ ਨਾਲ ਇਹ ਗਰੀਬ ਲੋਕ ਮਾਰਨੇ ਆ ਤੁਸੀਂ? ਸੋ ਅਸੀਂ ਤਮਾਮ ਕਾਂਗਰਸ ਪਾਰਟੀ, ਸਾਰੀਆਂ ਪਾਰਟੀਆਂ ਅੱਜ ਆਪਣੇ ਲੋਕਾਂ ਨਾਲ ਗਰਾਊਂਡ ਲੈਵਲ ਤੇ ਖੜ੍ਹੇ ਹਾਂ। ਕਿਸੇ ਨਾਲ ਵੀ ਕਦੇ ਵੀ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਇਹ ਸੁੱਤੀ ਸਰਕਾਰ ਨੂੰ ਜਗਾਉਣ ਲਈ ਤਮਾਮ ਆਲ ਪਾਰਟੀ ਅੱਜ ਪਿੰਡ ਝੰਜੇੜੀ ਨਾਲ, ਖਰੜ ਹਲਕੇ ਦੇ ਨਾਲ ਤਮਾਮ ਖੜ੍ਹੀ ਹੈ। ਸੋ ਜਿਸ ਦਿਨ ਇਹ ਆਰਡਰ ਦਿਖਾਣਗੇ, ਅਸੀਂ ਬਿਲਕੁਲ ਉਸ ਜ਼ਮੀਨ ਨੂੰ ਕਬਜ਼ਾ ਇਹਨਾਂ ਨੂੰ ਆਪਣੇ ਹੱਥੀਂ ਦੇਵਾਂਗੇ। ਜੇ ਇਹਨਾਂ ਨੇ ਆਰਡਰ ਨਾ ਦਿਖਾਏ ਤਾਂ ਚਾਹੇ ਉੱਥੇ 2000 ਫੋਰਸ ਹੋਵੇ, ਚਾਹੇ ਉੱਥੇ 5000 ਦੀ ਫੋਰਸ ਹੋਵੇ, ਅਸੀਂ ਪਿੰਡ ਦੇ ਵਾਸੀਆਂ ਨਾਲ ਰਲ ਕੇ ਪੰਜਾਬ ਦੇ ਵਿੱਚੋਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ, ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰ ਇਕੱਠੇ ਹੋ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਖੂਨ ਖਰਾਬਾ ਨਾ ਕਰੋ, ਇਹਨਾਂ ਦਾ ਜੋ ਹੱਕ ਬਣਦਾ ਉਹ ਇਹਨਾਂ ਨੂੰ ਪਿੰਡ ਨੂੰ ਦਿੱਤਾ ਜਾਵੇ।
ਜੀ ਤੁਹਾਡਾ ਕੀ ਮਸਲਾ ਹੈਗਾ ਤੁਹਾਡਾ?
ਰਾਮ ਸਿੰਘ ਰਾਣਾ, ਪਿੰਡ ਝੰਜੇੜ। ਸਾਡਾ ਮਸਲਾ ਜੀ, ਸਾਡੀ ਜਿਹੜੀ ਜ਼ਮੀਨ ਹੈ ਨਾ, ਜੱਦੀ ਜ਼ਮੀਨ ਹੈ, ਉਹ ਹਸਵਰ ਜਰੇ ਗੇਵਟ 2213 ਕਨਾਲ ਜ਼ਮੀਨ ਹੈ। 2213 ਕਨਾਲ ਦਾ ਸਾਡੇ ਅਗੇਂਸਟ ਕੋਈ ਆਰਡਰ ਨਹੀਂ ਹੋਇਆ। ਜਿਹੜਾ 683 ਕਨਾਲ ਦਾ ਆਰਡਰ ਹੋਇਆ ਵਾ, ਉਹ ਆਲਰੇਡੀ ਅਸੀਂ ਕਾਮਨ ਪਰਪਸ ਵਾਸਤੇ ਛੱਡੀ ਹੋਈ ਹੈ। ਉਹਦੇ ਅਸੀਂ ਕੋਈ ਦਾਅਵਾ ਵੀ ਨਹੀਂ ਕਰ ਰਹੇ। ਪ੍ਰਸ਼ਾਸਨ ਕੱਲ੍ਹ ਆਇਆ, ਸਾਡੇ ਨਾਲ ਇੰਨਾ ਧੱਕਾ ਕੀਤਾ ਉਹਨੇ, ਸਾਡੀ ਜਨਾਨੀਆਂ ਨਾਲ, ਸਾਡੇ ਨਾਲ, ਮੇਰੇ ਪੈਰ ਤੇ ਨਾਲ ਟਰੈਕਟਰ ਚੜ੍ਹਾ ਤਿਆ। ਹਾਲਾਂਕਿ ਮੈਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ, ਮੈਂ ਮੇਰੇ ਪੈਰ ਤੇ ਟਰੈਕਟਰ ਚੜ੍ਹ ਗਿਆ ਬਈ ਇਹਨਾਂ ਨੂੰ ਪਿੱਛੇ ਹਟਾ ਦਿਓ। ਉਹਨਾਂ ਨੇ ਬੜੇ ਔਖੇ ਨਾਲ ਕਹੇ, ਪਹਿਲਾਂ ਤੂੰ ਪਿੱਛੇ ਹਟ। ਮੈਂ ਤਾਂ ਹੀ ਪਿੱਛੇ ਹਟਾਂ, ਮੇਰੇ ਤਾਂ ਪੈਰ ਆਇਆ ਹੋਇਆ ਟਰੈਕਟਰ ਦੇ ਨੀਚੇ। ਬੜਾ ਧੱਕਾ ਕੀਤਾ। ਅਸੀਂ ਐਡਾ ਧੱਕਾ ਨਹੀਂ ਝੱਲ ਸਕਦੇ। ਇਹ ਸਰਕਾਰ ਹਲਕੇ ਹਲਕੇ ਕੁੱਤੇ ਵਾਂਗੂ ਮੂੰਹ ਲਾਗੀ ਪਾਣ ਹਰੇਕ ਨੂੰ। ਇਹ ਸਰਕਾਰ ਦਾ ਅਸੀਂ ਪੂਰ ਜ਼ੋਰ ਵਿਰੋਧ ਕਰਾਂਗੇ, ਜਿੱਥੇ ਤੱਕ ਵੀ ਜਾਣਾ, ਅਸੀਂ ਸੁਸਾਇਟੀ ਤੱਕ ਪਹੁੰਚਾਂਗੇ, ਕਿਉਂਕਿ ਸਾਡੀ ਰੋਜੀ ਰੋਟੀ ਹੈ। ਅਸੀਂ ਰੋਜੀ ਰੋਟੀ ਆਪਣੇ ਹੱਥ ਤੋਂ ਨਹੀਂ ਲਾਣ ਦਿਆਂਗੇ। ਇਹ ਸਰਕਾਰ ਦਾ ਅਸੀਂ ਪੂਰ ਜ਼ੋਰ ਵਿਰੋਧ ਕਰਾਂਗੇ, ਜਿੰਨਾ ਵੀ ਸਾਡੇ ਤੋਂ ਡਟ ਕੇ ਹੋਏਗਾ। ਜਿੰਨਾ ਵੀ ਸਾਡਾ ਹਲਕਾ ਹੈ ਨਾ, ਸਾਰੇ ਹਲਕੇ ਅਸੀਂ ਜਾਵਾਂਗੇ, ਘਰ ਘਰ ਵੀ ਜਾਵਾਂਗੇ, ਪੂਰੇ ਹਲਕੇ 'ਚ ਵੀ ਘੁੰਮਾਂਗੇ, ਇਹਨਾਂ ਦਾ ਵੋਟਾਂ 'ਚ ਵੀ ਵਿਰੋਧ ਕਰਾਂਗੇ, ਹੁਣ ਵੀ ਵਿਰੋਧ ਕਰਾਂਗੇ। ਅਸੀਂ ਸੜਕ ਰੋਡ ਵੀ ਜਾਮ ਕਰਾਂਗੇ, ਸੁਸਾਈਡ ਕਰਨਾ ਪਿਆ ਤਾਂ ਅਸੀਂ ਸੁਸਾਈਡ ਵੀ ਕਰਾਂਗੇ। ਸਾਡੀ ਰੋਟੀ ਰੋਜੀ ਰੋਟੀ ਆ, ਸਾਡੇ ਬੱਚਿਆਂ ਦਾ ਹੱਕ ਖੋਹ ਰਹੀ ਸਰਕਾਰ। ਇਹ ਸਾਡੇ ਬੱਚਿਆਂ ਦਾ ਭਵਿੱਖ ਆ, ਅਸੀਂ ਇਹਨੂੰ ਨਹੀਂ ਜਾਣ ਦਿਆਂਗੇ। ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ। ਸਾਡੀ ਤੁਹਾਨੂੰ ਬੇਨਤੀ ਹੈ ਵੀ ਸਾਡੀ ਇਹ ਵੱਧ ਤੋਂ ਵੱਧ ਨਿਊਜ਼ ਚਲਾਓ ਵੀ ਇਹ ਸਰਕਾਰ ਹੱਲੇ ਮਾੜੀ ਮੋਟੀ ਸੈਂਟਰ ਤੱਕ ਪਹੁੰਚੇ, ਸੈਂਟਰ ਸਰਕਾਰ ਨੂੰ ਵੀ ਪਤਾ ਵੀ ਪੰਜਾਬ 'ਚ ਕੀ ਧੱਕਾ ਹੋ ਰਿਹਾ ਕਿਸਾਨਾਂ ਨਾਲ। ਬਸ ਇੰਨੀ ਕੁ ਬੇਨਤੀ ਹੈ, ਸਾਡੀ ਕਬੂਲ ਕਰੋ ਜੀ।